ਸਿਵਲ ਲਾਈਨ ਪੁਲਿਸ ਨੇ ਮਹਿਲਾ ਦੇ ਕੋਲੋਂ ਪਰਸ ਖੋਹਣ ਵਾਲੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਜ਼ਖਮੀ ਹਾਲਤ ਦੇ ਵਿੱਚ ਦੋਵੇਂ ਨੌਜਵਾਨ ਆਏ ਨਜ਼ਰ। ਕੁਝ ਦਿਨ ਪਹਿਲਾਂ ਹੀ ਲਾਰੈਂਸ ਰੋਡ ਇਲਾਕੇ ਤੋਂ ਇੱਕ ਮਹਿਲਾ ਦਾ ਪਰਸ ਖੋਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਹ ਨੌਜਵਾਨ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹੁਣ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦਿਨ ਸ਼ਨੀਵਾਰ, 14 ਤਰੀਕ, ਸਮਾਂ ਤਕਰੀਬਨ 9:30 ਮਿੰਟ ਤੇ ਪੁਲਿਸ ਅਧਿਕਾਰੀਆਂ ਵੱਲੋਂ ਵੀਡੀਓ ਜਾਰੀ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਜੋ ਪੁਲਿਸ ਅਧਿਕਾਰੀ ਨੇ, ਉਹਨਾਂ ਦਾ ਕੀ ਕਹਿਣਾ ਹੈ।
9 ਫਰਵਰੀ 2026 ਨੂੰ ਲਾਰੈਂਸ ਰੋਡ ਦੇ ਨੇੜੇ ਇੱਕ ਦੁਕਾਨ ਹੈਗਾ ਕਾਨ੍ਹਾ ਸਵੀਟਸ, ਇਹਦੇ ਲਾਗੇ ਇੱਕ ਸਨੈਚਿੰਗ ਦੀ ਇਨਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਦੋ ਨੌਜਵਾਨ ਮੁੰਡੇ ਨੇ ਇੱਕ ਮੋਟਰਸਾਈਕਲ ਦੇ ਉੱਤੇ ਆ ਕੇ ਇੱਕ ਲੇਡੀਜ਼ ਦੀ ਪਰਸ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ ਸੀ। ਸਾਡਾ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚ ਕੇ FIR number 18 under section 304(2) ਅਤੇ 3(5) BNS ਦੇ ਤਹਿਤ ਪਰਚਾ ਦਰਜ ਕਰਕੇ ਇਮੀਡੀਏਟਲੀ ਪੁਲਿਸ ਪਾਰਟੀ ਨੂੰ ਮੈਨਹੰਟ ਵਾਸਤੇ ਲਾਇਆ ਗਿਆ ਸੀ। ਮੈਂ ਇਸ ਬਰੀਫਿੰਗ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਮਿਤੀ 13/2/26 ਨੂੰ ਜਿਹੜਾ ਦੋ ਨੌਜਵਾਨ ਮੁੰਡੇ ਸੀਗੇ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਦਾ ਨਾਂ ਹੈ ਪਰਮਪ੍ਰੀਤ ਸਿੰਘ, ਇਹ ਸੁਲਤਾਨ ਵਿੰਡ ਪਿੰਡ ਦਾ ਰਹਿਣ ਵਾਲਾ ਹੈ। ਦੂਜੇ ਮੁੰਡੇ ਦਾ ਨਾਂ ਹੈ ਪ੍ਰਿੰਸ, ਇਹ ਵੀ ਸੁਲਤਾਨ ਪਿੰਡ ਰੋਡ ਦਾ ਆਜ਼ਾਦ ਨਗਰ ਦਾ ਰਹਿਣ ਵਾਲਾ ਹੈ।